Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰੱਖੜੀ ਸਾਡਾ ਇੱਕ ਪ੍ਰਮੁੱਖ ਤਿਉਹਾਰ ਹੈ। ਕੁਝ ਲੋਕਾਂ ਦਾ ਇਸ ਤਿਉਹਾਰ ਦੇ ਸਿਰ ਤੇ ਰੁਜ਼ਗਾਰ ਵੀ ਚੱਲਦਾ ਹੈ। ਉਹ ਹੋਲਸੇਲ ਰੇਟ ਤੇ ਰੱਖੜੀ ਲਿਆ ਕੇ ਫੜੀਆਂ ਲਗਾ ਕੇ ਵੇਚਦੇ ਹਨ ਤੇ ਦੁਕਾਨਦਾਰਾਂ ਨੂੰ ਵੀ ਆਸ ਹੁੰਦੀ ਹੈ ਕਿ ਤਿਉਹਾਰ ਦੇ ਦਿਨਾਂ ਵਿੱਚ ਉਹ ਚੰਗੀ ਕਮਾਈ ਕਰ ਲੈਣਗੇ, ਪਰ ਪਿਛਲੇ ਕਈ ਸਾਲਾਂ ਤੋਂ ਆਨਲਾਈਨ ਖਰੀਦਦਾਰੀ ਦੇ ਟ੍ਰੈਂਡ ਨੇ ਬਾਜ਼ਾਰਾਂ ਵਿੱਚੋਂ ਰੱਖੜੀ ਦੀ ਰੌਣਕ ਖਤਮ ਕਰ ਦਿੱਤੀ ਹੈ। ਕੋਈ ਸਮਾਂ ਹੁੰਦਾ ਸੀ ਕਿ ਭੈਣਾਂ ਮਹੀਨਾ ਮਹੀਨਾ ਪਹਿਲਾਂ ਹੀ ਬਾਜ਼ਾਰਾਂ ਵਿੱਚੋਂ ਰੱਖੜੀ ਖਰੀਦ ਕੇ ਦੂਰ ਸ਼ਹਿਰਾਂ ਵਿੱਚ ਰਹਿੰਦੇ ਆਪਣੇ ਭਰਾਵਾਂ ਨੂੰ ਭੇਜਣੀਆਂ ਸ਼ੁਰੂ ਕਰ ਦਿੰਦੀਆਂ ਸੀ, ਜੋ ਦੂਰ ਰਹਿਣ ਕਾਰਨ ਭੈਣਾਂ ਕੋਲ ਨਹੀਂ ਸੀ ਆ ਸਕਦੇ। ਪਰ ਹੁਣ ਭੈਣ ਭਰਾ ਦੇ ਪਵਿੱਤਰ ਪ੍ਰੇਮ ਨੂੰ ਦਰਸਾਉਂਦਾ ਇਹ ਤਿਉਹਾਰ ਵੀ ਆਨਲਾਈਨ ਖਰੀਦਦਾਰੀ ਦੀ ਭੇਟ ਚੜ੍ਹਨਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਬਾਜ਼ਾਰਾਂ ਦੀਆਂ ਰੌਣਕਾਂ ਮੁੱਕ ਗਈਆਂ ਹਨ। ਭੈਣ ਬਿਨਾਂ ਦੇਖੇ ਹੀ ਆਨਲਾਈਨ ਰੱਖੜੀ ਆਰਡਰ ਕਰਕੇ ਆਪਣੇ ਭਰਾ ਨੂੰ ਭੇਜ ਦਿੰਦੀ ਹੈ ਤੇ ਭਰਾ ਵੀ ਆਨਲਾਈਨ ਹੀ ਮਿਠਾਈ ਆ ਪੈਸੇ ਭੈਣ ਨੂੰ ਭੇਜ ਦਿੰਦਾ ਹੈ। ਇਸ ਦਾ ਅਸਰ ਬਾਜ਼ਾਰ ਤੇ ਵੀ ਕਾਫੀ ਹੋ ਰਿਹਾ ਹੈ ਤੇ ਦੁਕਾਨਦਾਰਾਂ ਨੂੰ ਮੰਦੀ ਦਾ ਦੌਰ ਵੇਖਣਾ ਪੈ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਬਹੁਤ ਮੰਦਾ ਹਾਲ ਆ ਜੀ, ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ। ਠੀਕ ਹੈ ਜੀ, ਬਹੁਤ ਮੰਦਾ ਬਾਜ਼ਾਰ, ਸਵੇਰ ਦੇ ਵਿਹਲੇ ਬੈਠੇ ਹੈਗੇ ਆ। ਹੁਣ ਥੋੜਾ ਬਹੁਤਾ ਮਾੜਾ ਮੋਟਾ ਚੱਲਦਾ ਕੰਮ, ਬਹੁਤ ਮੰਦਾ ਹੈਗਾ, ਬੜਾ ਮੰਦਾ ਚੱਲਦਾ ਪਿਆ। ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ, ਬਹੁਤ ਮੰਦਾ ਰੱਖੜੀ ਦਾ ਚੱਲਦਾ, ਬਾਜ਼ਾਰ ਤੇ ਬਹੁਤ ਮੰਦੇ ਆ ਜੀ।
ਕਿੰਨੀ ਰੱਖੜੀ ਲਿਆਂਦੀ ਹੈ?
ਰੱਖੜੀ ਕਾਫੀ ਲੈ ਕੇ ਆਏ ਆ, ਰੱਖੜੀ ਸਾਰੀ ਪਈ ਹੈ ਅਜੇ ਨਿਕਲੀ।
ਪਿਛਲੀ ਵਾਰ ਨਾਲੋਂ ਜ਼ਿਆਦਾ ਲਿਆਂਦੀ ਹੈ?
ਹਾਂਜੀ, ਜ਼ਿਆਦਾ ਲੈਂਦੀ ਹੈ ਜੀ।
ਜ਼ਿਆਦਾ ਲਿਆਂਦੀ ਹੈ, ਲੇਕਿਨ ਉਸ ਹਿਸਾਬ ਨਾਲ ਗਾਹਕ ਨਹੀਂ।
ਨਹੀਂ, ਗਾਹਕ ਨਹੀਂ ਨਿਕਲਿਆ।
ਭਾਜੀ, ਇਸ ਵੇਲੇ ਰੱਖੜੀ 2-3 ਦਿਨ ਰਹਿ ਗਏ ਆ ਰੱਖੜੀ ਨੂੰ, ਪਰ ਗਾਹਕ ਰੱਖੜੀ ਦਾ ਬਿਲਕੁਲ ਨਹੀਂ ਜੇ ਹੈਗਾ। ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ, ਉਹ ਵੀ ਪੂਰੇ ਨਹੀਂ ਹੋ ਰਹੇ। ਲੋਕੀ ਕਹਿ ਰਹੇ 30% ਤੋਂ 40% ਵੀ ਕੰਮ ਨਹੀਂ ਹੈਗਾ। ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ। ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਾਜ਼ਾਰਾਂ 'ਚ ਆਓ, ਰੌਣਕ ਦੇਖੋ, ਬਾਜ਼ਾਰ 'ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ। ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ, ਉਹਨੂੰ ਵਧਾਓ। ਆਨਲਾਈਨ ਨੇ ਜਿਹੜੀ ਸਹੂਲੀਅਤ ਦਿੱਤੀ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਡੇ ਆ, ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ। ਨਾ ਭੈਣ ਨੇ ਰੱਖੜੀ ਦੇਖੀ ਆ, ਨਾ ਭਰਾ ਨੂੰ ਮਤਲਬ ਕਿ ਪਤਾ ਲੱਗਦਾ ਕੀ ਭੈਣ ਨੇ ਭੇਜਿਆ। ਠੀਕ ਹੈ ਨਾ? ਸਹੂਲੀਅਤ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ, ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ, ਉਹ ਤੇ ਖਤਮ ਹੋ ਰਹੀ ਹੈ। ਬੇਸਿਕਲੀ ਦੇਖਿਆ ਜਾਏ ਤਾਂ ਸਾਰੀ ਆਨਲਾਈਨ ਕਰਕੇ ਨਾ, ਨਾ ਭਰਾ ਭੈਣ ਨੂੰ ਮਿਲਣ ਆਂਦਾ, ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ, ਭਾਵੇਂ ਲਾਗੇ ਗੁਆਂਢ ਚ ਹੋਣ। ਭਾਜੀ ਹੋਇਆ ਵਾ, ਬਿਲਕੁਲ ਹੋਇਆ ਵਾ। ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ, ਨਿਕਲੀਆਂ ਟੌਫੀਆਂ। ਲੋਕਾਂ ਨੇ ਰੱਖੜੀ ਮੰਗਾਈ ਆ 150 ਰੁਪਏ ਦੀ, ਨਿਕਲੀ 5 ਰੁਪਏ ਵਾਲੀ। ਇਹ ਠੱਗੀ ਨਹੀਂ ਤੇ ਹੋਰ ਕੀ ਹੈ? ਠੀਕ ਹੈ ਨਾ ਭਾਜੀ? ਚੀਜ਼ਾਂ ਮਤਲਬ ਇਦਾਂ ਹੀ ਆ, ਆਨਲਾਈਨ ਠੱਗੀ ਜ਼ਿਆਦਾ ਆ, ਹਰ ਚੀਜ਼ 'ਚ ਠੱਗੀ ਹੁੰਦੀ ਹੈ। ਪਰ ਅਪੀਲ ਇਹੀ ਹੈ ਕਿ ਲੋਕੀ ਜਿਹੜੇ ਆ ਬਾਹਰ ਆਓ, ਚੀਜ਼ ਦੇਖ ਕੇ ਖਰੀਦੋ।